ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ। ਅੱਜ ਆਪਾਂ ਫੁਲਕਾਰੀ ਦੀ ਕਮੀਜ਼ ਦਾ ਬਣਾ ਕੇ ਨਮੂਨਾ ਲਿਆਏ ਆ। ਸ਼ਰਟ ਬਣਾਈ ਆਪਾਂ ਨੇ ਫੁਲਕਾਰੀ ਦੀ, ਉਹਦੇ ਬਾਰੇ ਦੇਖੋ ਕਿਵੇਂ ਆਪਾਂ ਨੇ ਬਣਾਈ ਹੈ। ਤੇ ਉਹ 'ਚ ਸਮਾਨ ਜਿਹੜਾ ਰੀਲਾਂ ਵਗੈਰਾ ਚਾਹੀਦੀਆਂ ਨੇ, ਪੱਟ ਦੀਆਂ ਚਾਹੀਦੀਆਂ ਨੇ, ਪੱਟ ਦੀਆਂ ਰੀਲਾਂ। ਮੈਂ ਦੂਰਾ ਧਾਗਾ ਬਣ ਪਾਇਆ ਤੇ ਕਈ ਕਹਿਰਾ ਵੀ ਪਾਉਂਦੀਆਂ ਨੇ, ਉਹ ਆਪਣੀ ਇੱਛਾ। ਆਹ ਰੰਗ ਨੇ ਵਿੱਚ ਸਾਰੇ, ਤੇ ਰੰਗ ਕੋਈ ਵੀ ਆਪਦੀ ਮਰਜ਼ੀ ਨਾਲ ਤੁਸੀਂ ਪਾ ਸਕਦੇ ਹੋ ਜਿਹੜੇ ਜਚਣ ਕੱਪੜੇ ਤੇ। ਕੱਪੜਾ ਖਾਦੀ ਕਾਟਨ ਕੋਈ ਵੀ ਹੈ ਜੀ, ਉਹ ਤੇ ਚੱਲ ਜੂਗੀ ਸੂਈ ਸਾਰੇ ਧਾਗਿਆਂ ਤੇ, ਰੇਸ਼ਮੀ ਤੇ ਵੀ ਹੋ ਜੂਗੀ ਇਹ, ਤੇ ਸੂਤੀ ਤੇ ਵੀ ਹੋ ਜੂ। ਇਹ ਇੱਛਾ ਮੁਤਾਬਕ ਆਪਾਂ ਕਰ ਸਕਦੇ ਹਾਂ ਕੰਮ। ਤੇ ਹੁਣ ਮੈਂ ਇਹਦਾ ਆਹ ਵਾਲੀ ਚੀਜ਼ ਬਣਾਉਣ ਦੱਸ ਰਹੀ ਹਾਂ, ਜਹਾਜ਼, ਇਹ ਕਿਵੇਂ ਬਣੂਗਾ। ਦੇਖੋ, ਆਪਾਂ ਨੇ ਇਹਦੇ ਸਿਰੇ ਤੇ ਸੂਈ ਕੱਢੀ ਹੈ। ਪਹਿਲਾਂ ਤਾਂ ਇਹ ਡਰਾ ਕਰ ਲਿਆ, ਡਰਾ ਇਹ ਟੇਢਾ ਹੀ ਹੋਊਗਾ, ਤਿਰਸਾ ਹੀ ਹਮੇਸ਼ਾ ਤਿਰਸਾ ਬਣੂਗਾ, ਤਾਂ ਤਿਰਛੀ ਉਹ ਕਢਾਈ ਹੁੰਦੀ ਹੈ ਹਮੇਸ਼ਾ ਹੀ। ਆਪਾਂ ਨੇ ਇਹਦੇ ਖੁੰਝੇ 'ਚ ਕੱਢ ਲਿਆ। ਪਹਿਲਾਂ ਆਪਾਂ ਆਹ ਵਾਲਾ ਬਣਾਉਣਾ ਹੈ। ਇਹ ਦੇਖੋ, ਇੱਥੇ ਸੂਈ ਕੱਢ ਕੇ ਹੁਣ ਆਪਾਂ ਨੇ ਇੱਥੋਂ ਲੈ ਲੈਣੀ ਹੈ ਇਸ ਤਰ੍ਹਾਂ। ਤੇ ਨੀਚੇ ਤੋਂ ਆਪਾਂ ਨੇ ਕੱਪੜਾ ਜਿਹੜਾ ਥੋੜਾ ਚੱਕਣਾ ਹੈ। ਤੇ ਇੱਧਰਲੀ ਸਾਈਡ ਤੋਂ ਆ ਇੱਧਰ ਵਧਮਾ ਨਾ, ਇੱਧਰੋਂ ਆਪਾਂ ਵੱਧ ਚੱਕਣਾ ਇੰਨਾ ਸਾਰਾ। ਇਹ ਫਿਰ ਟੇਢਾ ਟੇਢਾ ਜਾਈ ਜਾਊਗਾ, ਫਿਰ ਸਫਾਈ ਆਉਂਦੀ ਹੈ, ਨਾਲੇ ਤਾਂ ਸਹੀ ਬਣਦਾ। ਇੱਧਰੋਂ ਆਪਾਂ ਥੋੜਾ ਚੱਕਣਾ। ਬਸ ਇਹ ਤਿਰਸਾ ਜਿਹਾ ਰਹੇ ਤਾਂ ਕਰਕੇ ਵੀ ਜੇ ਆਪਾਂ ਨੇ ਸਿੱਧੀ ਕਢਾਈ ਕਰਨ ਲੱਗ ਗਏ ਫਿਰ ਇਹ ਤੇ ਸਫਾਈ ਨਹੀਂ ਆਉਂਦੀ, ਨਾ ਇਹ ਲੋਟ ਆਵੇ। ਇਹ ਉਸ ਹਿਸਾਬ ਨਾਲ ਇੱਧਰੋਂ ਥੋੜਾ ਜਿਹਾ ਵੱਧ ਚੱਕ ਲੈਣਾ ਤੇ ਇਸ ਸਾਈਡ ਤੋਂ ਨੀਚੇ ਤੋਂ ਘੱਟ, ਮਤਲਬ ਜਿੱਧਰ ਆ ਚੁੰਝ ਬਣੀ ਹੁੰਦੀ ਆ, ਇਹ ਇੱਧਰਲੀ ਸਾਈਡ ਤੋਂ ਆਪਾਂ ਥੋੜਾ ਜਿਹਾ ਵੱਧ।
ਇਹ ਇਸੇ ਤਰ੍ਹਾਂ ਹੀ ਦੇਖੋ ਅੱਗੇ ਵੱਧਦੇ ਆਪਾਂ। ਇਹ ਵਾਲੀ ਲਾਈਨ ਹੈ ਜਿਹੜੀ, ਇਹਨੂੰ ਆਪਾਂ ਪੂਰੀ ਕਰ ਲੈਂਦੇ ਹਾਂ ਇਸੇ ਤਰ੍ਹਾਂ ਹੀ। ਛਪਾਈ ਤੁਸੀਂ ਕੋਈ ਵੀ ਕਰ ਸਕਦੇ, ਬਣੂਗੀ ਇਹਦੀ ਤਿਰਛੀ, ਕੋਈ ਵੀ ਡਿਜ਼ਾਈਨ ਮਤਲਬ ਬਣੂਗਾ ਤਿਰਛਾ ਹੀ। ਇੱਥੋਂ ਹੁਣ ਆਪਣਾ ਇੱਥੇ ਟੇਢਾ ਜਾ ਰਿਹਾ ਨਾ, ਇਹ ਇੱਥੇ ਕੱਢਣੀ ਸੂਈ। ਤੇ ਦੇਖੋ ਇੱਥੋਂ ਹੁਣ ਫਿਰ ਆਹ ਸਿਰਾ ਇਹਦਾ, ਹੁਣ ਆਪਾਂ ਨੇ ਇਸ ਸਾਈਡ ਤੋਂ ਥੋੜਾ ਚੱਕਣਾ ਇਸ ਤਰ੍ਹਾਂ, ਇਸ ਤਰ੍ਹਾਂ ਥੋੜਾ ਇਧਰੋਂ ਵੱਧ। ਦੇਖੋ ਇਹ ਟੇਢਾ ਐਂ ਜਾਊਗਾ। ਇੱਥੇ ਥੋੜਾ ਜਿਹਾ ਫਾਸਲਾ ਤਾਂ ਹੋਊਗਾ ਹੀ ਹੋਊਗਾ। ਵਿਚਾਲੋਂ ਲੈਣਾ, ਨੀਚੇ ਥੋੜਾ ਚੱਕਣਾ, ਉੱਪਰ ਥੋੜਾ ਜਿਹਾ ਵੱਧ ਚੱਕ ਦੱਬ ਕਰਨੀ ਹੈ। ਤੇ ਆਹ ਉਹਦੀ ਸਿਰੇ ਤੇ ਬਣ ਗਈ ਪੂਛ, ਪੂਛ ਬਣਾਉਂਦੇ ਹਾਂ।
ਤੇ ਇਹ ਲੈ ਇਸ ਤਰ੍ਹਾਂ ਬਣ ਗਿਆ ਸਾਰਾ ਜਹਾਜ਼। ਹੁਣ ਆਹ ਟੇਢਾ ਟੇਢਾ ਜਿਹੜੇ ਦੋ ਪੰਖੜੀਆਂ ਰਹਿ ਗਈਆਂ ਆਪਣੀਆਂ, ਇਹ ਵੀ ਆਪਾਂ ਇਸੇ ਤਰ੍ਹਾਂ ਟੇਢੀਆਂ ਪਾ ਲੈਣੀਆਂ ਨੇ। ਲਓ ਜੀ, ਇਹ ਤਿਆਰ ਹੋ ਗਿਆ ਆਪਣਾ ਜਹਾਜ਼। ਸਿੰਧੀ ਬੂਟੀ 'ਚ ਆਮ ਪੈਂਦਾ ਇਹ 'ਚ, ਫੁਲਕਾਰੀ ਬੂਟੀ 'ਚ ਇਹੀ ਪੈਂਦਾ ਜ਼ਿਆਦਾਤਰ। ਤੇ ਇਹ ਆਪਣਾ ਇਹ ਸਟੈਪ ਹੋ ਗਿਆ। ਹੁਣ ਆਪਾਂ ਅੱਗੇ ਤੁਹਾਨੂੰ ਇਹ ਚੀਜ਼ ਬਣਾਉਣੀ ਦੱਸਦੇ ਹਾਂ। ਚਲੋ ਅੱਗੇ ਆਪਾਂ ਹੁਣ ਇਹ ਫਲਾਵਰ 'ਚ ਆ ਗਏ, ਜਿਹੜਾ ਵਿਚਕਾਰ ਬਣਿਆ ਹੈ ਫਲਾਵਰ, ਜਿਹੜਾ ਫਲਾਵਰ ਜਾਂ ਫੁੱਲ ਮਤਲਬ ਉਹ ਆ ਸੀ। ਇਹ ਵਾਲੇ ਚੀਜ਼ ਦੇ ਆਪਾਂ ਇਹਦੇ 'ਚ ਚਾਰ ਹਿੱਸੇ ਹੋਏ ਹੋਏ ਨੇ, ਮਤਲਬ ਉਹ ਆਪਾਂ ਇੱਕ ਹਿੱਸਾ ਪਾ ਰਹੇ ਹਾਂ। ਹੁਣ ਤਿੰਨ ਬਣ ਗਏ, ਇੱਕ ਹੁਣ ਪਾ ਰਹੇ ਹਾਂ ਇਹਦੇ ਤੇ। ਤੁਸੀਂ ਦੇਖ ਸਕਦੇ ਹੋ ਇਹ ਵੀ ਟੇਢਾ ਛਪਿਆ ਹੈ, ਛਪਾਈ ਤਾਂ ਟੇਢੀ ਹੋਊਗੀ। ਦੇਖੋ ਹੁਣ ਇੱਥੇ ਆਪਾਂ ਸੂਈ ਕੱਢ ਲਈ ਤੇ ਇੱਥੋਂ ਟੇਢੀ ਆਪਾਂ ਨੇ ਇਹਦੇ ਬਰੋਬਰ ਇਹਦੀ ਐਵੇਂ ਸੂਈ ਕੱਢ ਲੈਣੀ ਆ। ਤੇ ਫਿਰ ਉਹੀ ਪਹਿਲਾਂ ਵਾਂਗੂ ਵੀ ਨੀਚੇ ਤੋਂ ਥੋੜਾ ਕੱਪੜਾ ਚੱਕਣਾ ਤੇ ਉੱਪਰੋਂ ਇਹ ਟੇਢਾ ਜਾ ਰਿਹਾ ਜਿੱਧਰੋਂ ਉੱਧਰ ਇੱਧਰੋਂ ਥੋੜਾ ਜਿਹਾ ਵੱਧ, ਤੇ ਇਸੇ ਤਰ੍ਹਾਂ ਹੀ ਆਪਾਂ ਇਹ ਬਣਾਈ ਜਾਣਾ। ਉਹੀ ਸਟੈਪ ਉਹੀ ਸਾਰਾ ਕੁਛ ਹੈ, ਬਸ ਇਹਦੀ ਛਪਾਈ ਹੈ ਥੋੜੀ ਜਿਹੀ ਅਲੱਗ ਹੈ, ਚੱਲਣਾ ਉਸੇ ਮੁਤਾਬਕ ਹੈ। ਛਪ ਜੂਗੀ ਤਾਂ ਆਪੇ ਸਹੀ ਹੋ ਜੂਗਾ। ਛਪਾਈ ਆਪਾਂ ਕਿਤੋਂ ਵੀ ਦੇਖ ਕੇ ਬਣਾ ਸਕਦੇ ਹਾਂ ਜਾਂ ਕਿਸੇ ਤੋਂ ਛਪਾ ਵੀ ਸਕਦੇ ਹਾਂ, ਬਣੇ ਬਣਾਏ ਵੀ ਮਿਲ ਜਾਂਦੇ ਨੇ। ਤੇ ਉਹ ਆਪਦਾ ਆਪਦਾ ਤਰੀਕਾ।
ਆ ਦੇਖੋ, ਇੱਥੋਂ ਹੁਣ ਚੁੰਝ ਹੈ ਨਾ ਇਹਦੀ, ਇਹ ਚੁੰਝ ਆਪਾਂ ਇਸੇ ਤਰ੍ਹਾਂ ਹੀ ਕੱਢ ਦੇਣੀ ਹੈ ਤੇ ਇਸ ਤਰ੍ਹਾਂ ਵਧਾ ਕੇ ਤੇ ਇੱਥੋਂ ਫੇਰ ਆਪਾਂ ਘਟਾ ਦੇਣਾ ਤਾਂ ਤੋਪਾ ਘਟਾ ਕੇ ਇੱਧਰ ਨੂੰ ਫੇਰ ਵਧਾਉਣਾ, ਇਹ ਇੱਧਰੋਂ ਚੱਕਣਾ ਇਹ ਵੀ ਇਸ ਤਰ੍ਹਾਂ। ਹੁਣ ਇੱਧਰੋਂ ਵੱਡਾ ਹੋਊਗਾ ਤੋਪਾ, ਇੱਧਰੋਂ ਛੋਟਾ ਹੋਊਗਾ, ਕਿਉਂਕਿ ਇੱਧਰ ਨੂੰ ਟੇਢਾ। ਹੁਣ ਜਿੱਧਰ ਨੂੰ ਵੱਧ ਹੁੰਦਾ ਨਾ ਐ ਨੂੰ, ਉੱਧਰੋਂ ਹੀ ਆਪਾਂ ਵੱਡਾ ਤੋਪਾ ਭਰਨਾ ਹੁੰਦਾ। ਇਹਦੇ ਬਰੋਬਰ ਇਹ ਚਾਰ ਪੰਖੜੀਆਂ ਐਵੇਂ ਹੀ ਬਣ ਜਾਣਗੀਆਂ ਸਾਰੀਆਂ। ਆ ਦੇਖੋ, ਇੱਧਰੋਂ ਵੱਡਾ, ਇੱਧਰੋਂ ਛੋਟਾ, ਇੱਥੋਂ ਥੋੜ੍ਹਾ ਜਿਹਾ ਵੱਧ ਤੇ ਇੱਧਰੋਂ ਘੱਟ। ਇਹ ਫਿਰ ਸਹੀ ਟੇਢਾ ਰਹਿੰਦਾ। ਦੇਖੋ, ਇਹਦੇ ਨਾਲ ਮਿਲ ਗਿਆ ਜਾ ਕੇ। ਦੇਖੋ, ਇਹ ਬਣ ਗਿਆ। ਇਹਨੂੰ ਹੁਣ ਆਪਾਂ ਇਸੇ ਤਰ੍ਹਾਂ ਹੀ ਪੂਰ ਚਾੜ ਲੈਣਾ ਸਾਰੇ ਨੂੰ। ਇਹ ਇੱਧਰ ਵੀ ਐਵੇਂ ਪਊਗਾ। ਫਿਰ ਮੈਂ ਆਹ ਹੁਣ ਆਪਾਂ ਫਿਰ ਆਹ ਬਣਾਉਂਦੇ ਆ।
ਕੌਰ ਦਾ ਵੀਡੀਓ ਤੇ ਕਰ ਲਿਆ।
ਆਹ ਦੇਖੋ, ਹੁਣ ਆਪਾਂ ਇਹ ਪੰਖੜੀ ਤੇ ਆ ਗਏ। ਇਹ ਕਿਵੇਂ ਪੈਂਦੀ ਹੈ ਉੱਪਰਲੀ, ਤੇ ਇਹ 'ਚ ਵੀ ਇਸ ਤਰ੍ਹਾਂ ਹੀ ਹੈ, ਵਿਚਕਾਰੋਂ ਇਹ ਛਿੜੂਗੀ। ਤੇ ਇਹ ਵੀ ਇੱਥੋਂ ਆਹ ਛਪਾਈ ਮੁਤਾਬਕ ਇੱਥੋਂ ਹੀ ਆਪਾਂ ਟੇਢਾ ਟਾਂਕਾ ਇਹਨੂੰ ਕੱਢ ਲੈਣਾ, ਨੀਚੇ ਛੋਟਾ, ਉੱਪਰੋਂ ਵੱਡਾ। ਇਹ ਇਸੇ ਤਰ੍ਹਾਂ ਹੀ ਇਹ ਸਟੈਪ ਬਾਈ ਸਟੈਪ ਚੱਲਦਾ ਜਾਈ ਜੋ। ਦੇਖੋ, ਇਸ ਤਰ੍ਹਾਂ ਟੇਢਾ ਰਹਿਣਾ ਚਾਹੀਦਾ ਬਸ ਤੋਪਾ, ਇਹ ਤਾਂ ਧਿਆਨ ਰੱਖਣਾ ਪੈਂਦਾ ਇਹਦੇ 'ਚ। ਤੇ ਹੁਣ ਆਪਾਂ ਇਹਦੇ ਤੇ ਆ ਕੇ ਦੂਜੀ ਪੰਖੜੀ, ਇਹ ਵੀ ਟੇਢੀ ਇੱਧਰੋਂ ਇਸ ਤਰ੍ਹਾਂ। ਇੱਧਰੋਂ ਇੱਕ ਸਿਆਰ ਰਹੂਗੀ।
ਆ ਦੇਖੋ, ਹੁਣ ਇਹ ਦੂਸਰੀ ਸਾਈਡ ਆ ਗਈ ਇਹਦੀ। ਹੁਣ ਇੱਧਰੋਂ ਹੋ ਜਾਊਗਾ ਇਹ, ਇਹਦੀ ਉਲਟ ਹੋ ਜੂਗੀ ਇਹਦੇ। ਇਹ ਇਸੇ ਤਰ੍ਹਾਂ ਹੀ ਇਹ ਪੈ ਜੂਗੀ। ਇੱਧਰੋਂ ਥੋੜਾ, ਇੱਧਰੋਂ ਵੱਧ, ਇੱਧਰੋਂ ਥੋੜਾ ਟਾਂਕਾ ਭਰੋ, ਇੱਧਰੋਂ ਵੱਧ ਟਾਂਕਾ ਭਰੋ। ਇੱਥੇ ਆ ਕੇ ਇੱਕ ਸਾਰ ਹੋ ਜਾਂਦਾ ਫਿਰ ਇਹ ਸਿੱਧਾ, ਮਤਲਬ ਇਸ ਤਰ੍ਹਾਂ। ਤੀਜਾ ਸਟੈਪ ਵੀ ਇੱਥੇ ਦੋ ਤਿੰਨ ਕੁ ਬਸ ਪਾਉਣੇ ਨੇ ਆਪਾਂ ਨੇ। ਚਲੋ, ਤੇ ਫਿਰ ਆਪਾਂ ਜਦੋਂ ਇੱਧਰਲੀ ਪੰਖੜੀ ਪਾਉਣੀ ਆ, ਇਹਨੂੰ ਵੀ ਵਿਚਕਾਰੋਂ ਹੀ ਸਟਾਰਟ ਕਰਨਾ। ਤੇ ਸਾਰਾ ਹੁਣ ਇਸੇ ਤਰ੍ਹਾਂ ਹੀ ਪੂਰ ਚੜ ਜੂਗਾ, ਇਹ ਚੀਜ਼ ਵੀ ਇਹੀ ਬਣੂਗੀ। ਤੇ ਹੁਣ ਆਪਾਂ ਅੱਗੇ ਅਗਲਾ ਦੱਸਦੇ ਹਾਂ।
ਇਹ ਇਹਦੇ ਵਿੱਚ ਦੀ ਗੈਪ ਹੈ, ਥੋੜ੍ਹਾ ਜਿਹਾ ਰੱਖਿਆ ਹੈ ਆਪਾਂ ਨੇ ਇੱਥੇ, ਵੀ ਇੱਕ ਸਟੈਪ ਛੱਡ ਕੇ ਇਹ ਬਣਾਇਆ ਹੈ ਫਲਾਵਰ। ਤੇ ਇਹ ਇਸ ਤਰ੍ਹਾਂ ਪਊਗਾ, ਇੱਧਰੋਂ ਥੋੜ੍ਹਾ, ਇੱਧਰੋਂ ਵੱਧ। ਤੇ ਜਦੋਂ ਆਪਾਂ ਵਿਚਕਾਰੋਂ ਮੋੜਦੇ ਹਾਂ, ਉਦੋਂ ਵੀ ਇਹਦੀ ਸ਼ੇਪ ਬਣਾ ਲਈ, ਆਪਣੇ ਆਪ ਬਣਦੀ ਹੈ। ਹੁਣ ਇੱਧਰੋਂ ਛੋਟਾ ਟਾਂਕਾ ਚੱਕਾਂਗੇ, ਇੱਧਰੋਂ ਵੱਡਾ ਚੱਕਾਂਗੇ, ਇੱਧਰੋਂ ਵੱਡਾ, ਇਹ ਸ਼ੇਪ ਆਪੇ ਬਣ ਜੂਗੀ। ਫਿਰ ਇੱਥੋਂ ਸਟਾਰਟਿੰਗ ਤੋਂ ਹੀ ਇੱਥੋਂ ਬਣਾਉਣੀ ਪਊਗੀ ਆਪਾਂ ਨੂੰ ਨੀਚੇ ਤੋਂ, ਫਿਰ ਕੰਮ ਚੱਲਦਾ ਅੱਗੇ ਜਾ ਕੇ। ਇੱਧਰੋਂ ਘੱਟ ਕਰਾਂਗੇ ਥੋੜ੍ਹਾ ਜਿਹਾ, ਇੱਧਰੋਂ ਵੱਧ ਕਰਾਂਗੇ। ਇਹਦੇ ਨਾਲ ਮਿਲ ਜੂਗੀ ਜਾ ਕੇ ਵਿਚਕਾਰ। ਇਹ ਦੇਖੋ, ਇਹ ਇਸ ਤਰ੍ਹਾਂ ਇਹ ਫਲਾਵਰ ਤਿਆਰ ਹੋ ਗਿਆ। ਆਹ ਜਿਹੜੀ ਇਹਦੀ ਡੰਡੀ ਬਣਦੀ ਹੈ, ਇਹ ਚੱਕ ਦੱਬ 'ਚ ਬਣਦੀ ਹੈ, ਬਸ ਥੋੜ੍ਹਾ ਨੀਚਿਓਂ ਇਸ ਤਰ੍ਹਾਂ। ਹੁਣ ਇਹਦੀ ਆਹ ਚੀਜ਼ ਰਹਿ ਗਈ ਸੀ, ਇਹ ਇਸ ਤਰ੍ਹਾਂ ਮੂਹਰੇ ਧਾਗਾ ਕਰਕੇ ਇੱਥੋਂ ਸੂਈ ਕੱਢੀ ਸੀ, ਇਸ ਤਰ੍ਹਾਂ ਲੈ ਗਏ ਤੇ ਇਹਨੂੰ ਨੀਚੇ ਨੂੰ ਦੁਬਾਰਾ ਲੈ ਗਏ ਇਸ ਤਰ੍ਹਾਂ। ਤੇ ਇੱਕ ਵਾਰੀ ਫਿਰ ਇੱਥੋਂ ਫੇਰ ਕੱਢ ਲੈਣੀ ਸੂਈ।
ਤੇ ਹੁਣ ਇਸ ਸਾਈਡ ਇਸ ਤਰ੍ਹਾਂ ਟੇਢੀ ਕਰਕੇ ਇੱਧਰ ਨੂੰ ਇਸ ਤਰ੍ਹਾਂ ਇਹ ਨੀਚੇ ਨੂੰ ਬਣ ਗਈ। ਇਹ ਇਸੇ ਤਰ੍ਹਾਂ ਹੀ ਇੱਧਰੋਂ ਦੁਬਾਰਾ ਕਰਕੇ ਇਹਨੂੰ, ਜਿਵੇਂ ਪਹਿਲਾਂ ਮੈਂ ਆਹ ਦੱਸੀ ਤੀ, ਉਸ ਤਰ੍ਹਾਂ ਹੀ ਬਣੂਗੀ। ਤੇ ਇਸੇ ਤਰ੍ਹਾਂ ਆਪਾਂ ਨੇ ਸਾਰੀ ਬੂਟੀ ਨੂੰ ਕੰਪਲੀਟ ਕਰ ਲੈਣਾ। ਹੁਣ ਇਹਦੇ 'ਚ ਜਿੰਨੀਆਂ ਵੀ ਇਹ ਬੂਟੀਆਂ ਤੇ ਮੈਂ ਸਾਰੀਆਂ ਦੱਸਤੀਆਂ ਤੁਹਾਨੂੰ। ਸਮਝ ਲੱਗੀ ਤਾਂ ਵੀ ਦੱਸਿਓ, ਨਹੀਂ ਲੱਗੂ ਤਾਂ ਵੀ ਦੱਸਿਓ। ਕਮੈਂਟ ਸ਼ੇਅਰ ਜ਼ਰੂਰ ਕਰਿਆ ਕਰੋ, ਸਬਸਕ੍ਰਾਈਬ ਕਰਿਆ ਕਰੋ, ਬੈਲ ਆਈਕਨ ਬਟਨ ਜ਼ਰੂਰ ਦੱਬਿਆ ਕਰੋ ਤੇ ਆਪਣਾ ਕਮੈਂਟ ਕਰਕੇ ਜ਼ਰੂਰ ਦੱਸਣਾ ਵੀ ਇਹ ਕਿਸ ਤਰ੍ਹਾਂ ਲੱਗੀ। ਤੇ ਇਸ ਤਰ੍ਹਾਂ ਆਪਾਂ ਕੋਈ ਵੀ ਦੁਪੱਟਾ, ਸੂਟ ਜੋ ਵੀ ਆਪਾਂ ਤਿਆਰ ਕਰਨਾ, ਤਿਆਰ ਕਰ ਸਕਦੇ ਹਾਂ। Thank you, ਧੰਨਵਾਦ।